ਇਹਦਾ ਜਿਹੜਾ ਜਾਣ ਦਾ ਦੁੱਖ ਹੁੰਦਾ ਨਾ, ਇਹ ਆਪਣੇ ਤੋਂ ਵੀ ਵੱਧ ਘਰਦਿਆਂ ਨੂੰ ਆ, ਤੁਹਾਡੇ ਮੇਰੇ ਸਭ ਤੋਂ ਵੱਧ। ਠੀਕ ਆ, ਅੱਜ ਫੀਲ ਹੋ ਰਿਹਾ, ਕੱਲ੍ਹ ਨੂੰ ਕਿਸੇ ਹੋਰ ਇਮੋਸ਼ਨ 'ਚ ਹੋਵਾਂਗੇ ਆਪਾਂ, ਪਰ ਉਹਦੇ ਘਰਦਿਆਂ ਦਾ ਆਹੀ ਘਰ ਆ, ਇਸੇ ਕਮਰਿਆਂ 'ਚ ਰਹਿਣਾ ਉਹਨਾਂ ਨੇ, ਚੰਡੀਗੜ੍ਹ ਰਹਿ ਪੈਣਗੇ। ਉਹਦੇ ਮਾਂ ਪਿਓ ਲਈ ਵੀ, ਸੌਰੀ, ਆਪਣੀ ਵਾਈਫ ਲਈ ਜੀ, ਭਾਬੀ ਲਈ, ਸਾਡੀ ਲਈ, ਉਹ ਪਤਾ ਨਹੀਂ, ਮਤਲਬ ਸਾਡੇ ਲਈ ਤਾਂ ਇਹ ਸਾਰੇ ਜਿਵੇਂ ਹੁਣ ਹੋਰ ਵੀ ਜਿੰਨੇ ਵੀ ਸਾਡੇ ਵੀਰ ਭਰਾ ਗਏ ਨੇ, ਕੱਲ੍ਹ ਨੂੰ ਆਪਾਂ ਵੀ ਚਲੇ ਜਾਣਾ, ਸਾਡੇ ਮਾਂ ਪਿਓ ਨੂੰ ਘਾਟੇ ਪੈਣੇ ਆ ਬਾਈ।
ਮਦਰ, ਵਾਈਫ। ਮੈਂ ਨਾ ਹੁਣੇ ਕਿਸੇ ਨੇ ਮੈਨੂੰ ਐਨੀਵਰਸਰੀ ਦੀ ਵੀਡੀਓ ਦਿਖਾਈ ਜਵੰਦਾ ਬਾਈ ਤੇ ਉਹਨਾਂ ਦੇ ਵਾਈਫ ਦੀ। ਮੈਨੂੰ ਲੱਗਦਾ ਵੀ ਸਭ ਤੋਂ ਖੁਸ਼ ਇਨਸਾਨ ਮੈਨੂੰ ਲੱਗਦਾ ਨਹੀਂ ਸੀ ਮੈਂ ਉਹਨਾਂ ਤੋਂ ਕੋਈ ਹੋਊਗਾ, ਪਰ ਮੇਰੇ ਦਿਮਾਗ 'ਚ ਉਹੀ ਸੀਨ ਆ ਰਿਹਾ ਸੀ ਵੀ ਹੁਣ ਉਹਦੀ ਵਾਈਫ ਨੂੰ ਕੋਈ ਤਿੰਨ ਸਾਲ ਦੇ ਜਵਾਕ ਨੂੰ ਪਾਲਣਾ, ਜਿਹਨੂੰ ਸਾਰੀ ਉਮਰ ਇਹੀ ਕਹਿਣਾ ਵੀ ਮੇਰਾ ਡੈਡੀ ਫੋਟੋਆਂ 'ਚ ਜ਼ਰੂਰ ਦੇਖੂਗਾ, ਪਰ ਕਿਤੇ ਅਸਲੀਅਤ ਦੇ ਵਿੱਚ ਆ ਕੇ ਉਹਨੇ ਪਿੱਠ ਤੇ ਨਹੀਂ ਖੜਨਾ ਪਿੱਛੇ।
ਮੈਂ ਹੁਣ ਉਹਦੇ ਨਾ ਜਦੋਂ ਉਹਨੂੰ ਲੈ ਕੇ ਆਏ ਘਰੇ, ਮੈਂ ਉੱਥੇ ਹੀ ਸੀਗਾ ਤੇ ਉਹਦੀ ਡਾਟਰ ਨੂੰ ਪਤਾ ਨਹੀਂ ਸੀ ਬਾਈ ਵੀ ਮੇਰੇ ਡੈਡੀ ਨਾਲ ਆਹ ਗੱਲ ਹੋ ਗਈ ਆ। ਉਹ ਉਹਦੇ ਜਿਹੜਾ ਉਹਦਾ ਸਨ ਮੁੰਡਾ ਆ, ਉਹਨੂੰ ਤਾਂ ਜਮਾ ਹੀ ਨਹੀਂ ਪਤਾ ਕਿਉਂਕਿ ਉਹ ਛੋਟਾ ਆ। ਉਹਨੂੰ ਐਂ ਲੱਗੀ ਜਾਂਦਾ ਵੀ ਕਿੰਨੇ ਬੰਦੇ ਆ ਗਏ ਆਪਣੇ ਘਰੇ, ਕਿੰਨੇ ਉਹ ਖੁਸ਼ ਆ। ਡਾਟਰ ਨੂੰ ਹੁਣ, ਡਾਟਰ ਸਿਆਣੀ ਆ ਥੋੜ੍ਹੀ ਜਿਹੀ, ਤੇ ਉਹ ਉਹ welcome ਕਰਨ ਦਾ ਸੋਚੀ ਜਾਂਦੀ ਸੀਗੀ ਭਈ ਮੈਂ ਕੀ ਕੀ ਕੰਪਿਊਟਰ ਤੇ ਬਣਾ ਕੇ, ਮੇਰੇ ਹਿਸਾਬ ਨਾਲ ਉਹਨੇ ਪ੍ਰਿੰਟ ਕੱਢਣਾ ਸੀ ਵੀ ਡੈਡੀ ਲਈ ਕੀ ਪ੍ਰਿੰਟ ਕਰਨਾ ਮੈਂ।
ਠੀਕ ਹੈ,
ਉਹ ਜਦੋਂ ਉਹਨੂੰ ਦੱਸਿਆ ਵੀ ਕੁਛ ਵੀ ਵਟਐਵਰ ਜੋ ਵੀ ਜਿਸ ਵੀ ਤਰੀਕੇ ਨਾਲ ਦੱਸਿਆ ਹੋਣਾ, ਉਹ ਬਈ ਉਹ ਚੀਜ਼ ਬਹੁਤ ਔਖੀ ਆ।
ਤਾਂ ਖਤਮ ਹੈ।
ਇਹਦਾ ਜਿਹੜਾ ਜਾਣ ਦਾ ਦੁੱਖ ਹੁੰਦਾ ਨਾ, ਇਹ ਆਪਣੇ ਤੋਂ ਵੀ ਵੱਧ ਘਰਦਿਆਂ ਨੂੰ ਆ, ਤੁਹਾਡੇ ਮੇਰੇ ਸਭ ਤੋਂ ਵੱਧ। ਠੀਕ ਆ, ਅੱਜ ਫੀਲ ਹੋ ਰਿਹਾ, ਕੱਲ੍ਹ ਨੂੰ ਕਿਸੇ ਹੋਰ ਇਮੋਸ਼ਨ 'ਚ ਹੋਵਾਂਗੇ ਆਪਾਂ, ਪਰ ਉਹਦੇ ਘਰਦਿਆਂ ਦਾ ਆਹੀ ਘਰ ਆ, ਇਸੇ ਕਮਰਿਆਂ 'ਚ ਰਹਿਣਾ ਉਹਨਾਂ ਨੇ, ਚੰਡੀਗੜ੍ਹ ਰਹਿ ਪੈਣਗੇ। ਉਹਦੇ ਮਾਂ ਪਿਓ ਲਈ ਵੀ, ਸੌਰੀ, ਆਪਣੀ ਵਾਈਫ ਲਈ ਜੀ, ਭਾਬੀ ਲਈ, ਸਾਡੀ ਲਈ, ਉਹ ਪਤਾ ਨਹੀਂ, ਮਤਲਬ ਸਾਡੇ ਲਈ ਤਾਂ ਇਹ ਸਾਰੇ ਜਿਵੇਂ ਹੁਣ ਹੋਰ ਵੀ ਜਿੰਨੇ ਵੀ ਸਾਡੇ ਵੀਰ ਭਰਾ ਗਏ ਨੇ, ਕੱਲ੍ਹ ਨੂੰ ਆਪਾਂ ਵੀ ਚਲੇ ਜਾਣਾ, ਸਾਡੇ ਮਾਂ ਪਿਓ ਨੂੰ ਘਾਟੇ ਪੈਣੇ ਆ ਬਾਈ।
ਮਦਰ, ਵਾਈਫ। ਮੈਂ ਨਾ ਹੁਣੇ ਕਿਸੇ ਨੇ ਮੈਨੂੰ ਐਨੀਵਰਸਰੀ ਦੀ ਵੀਡੀਓ ਦਿਖਾਈ ਜਵੰਦਾ ਬਾਈ ਤੇ ਉਹਨਾਂ ਦੇ ਵਾਈਫ ਦੀ। ਮੈਨੂੰ ਲੱਗਦਾ ਵੀ ਸਭ ਤੋਂ ਖੁਸ਼ ਇਨਸਾਨ ਮੈਨੂੰ ਲੱਗਦਾ ਨਹੀਂ ਸੀ ਮੈਂ ਉਹਨਾਂ ਤੋਂ ਕੋਈ ਹੋਊਗਾ, ਪਰ ਮੇਰੇ ਦਿਮਾਗ 'ਚ ਉਹੀ ਸੀਨ ਆ ਰਿਹਾ ਸੀ ਵੀ ਹੁਣ ਉਹਦੀ ਵਾਈਫ ਨੂੰ ਕੋਈ ਤਿੰਨ ਸਾਲ ਦੇ ਜਵਾਕ ਨੂੰ ਪਾਲਣਾ, ਜਿਹਨੂੰ ਸਾਰੀ ਉਮਰ ਇਹੀ ਕਹਿਣਾ ਵੀ ਮੇਰਾ ਡੈਡੀ ਫੋਟੋਆਂ 'ਚ ਜ਼ਰੂਰ ਦੇਖੂਗਾ, ਪਰ ਕਿਤੇ ਅਸਲੀਅਤ ਦੇ ਵਿੱਚ ਆ ਕੇ ਉਹਨੇ ਪਿੱਠ ਤੇ ਨਹੀਂ ਖੜਨਾ ਪਿੱਛੇ।
ਮੈਂ ਹੁਣ ਉਹਦੇ ਨਾ ਜਦੋਂ ਉਹਨੂੰ ਲੈ ਕੇ ਆਏ ਘਰੇ, ਮੈਂ ਉੱਥੇ ਹੀ ਸੀਗਾ ਤੇ ਉਹਦੀ ਡਾਟਰ ਨੂੰ ਪਤਾ ਨਹੀਂ ਸੀ ਬਾਈ ਵੀ ਮੇਰੇ ਡੈਡੀ ਨਾਲ ਆਹ ਗੱਲ ਹੋ ਗਈ ਆ। ਉਹ ਉਹਦੇ ਜਿਹੜਾ ਉਹਦਾ ਸਨ ਮੁੰਡਾ ਆ, ਉਹਨੂੰ ਤਾਂ ਜਮਾ ਹੀ ਨਹੀਂ ਪਤਾ ਕਿਉਂਕਿ ਉਹ ਛੋਟਾ ਆ। ਉਹਨੂੰ ਐਂ ਲੱਗੀ ਜਾਂਦਾ ਵੀ ਕਿੰਨੇ ਬੰਦੇ ਆ ਗਏ ਆਪਣੇ ਘਰੇ, ਕਿੰਨੇ ਉਹ ਖੁਸ਼ ਆ। ਡਾਟਰ ਨੂੰ ਹੁਣ, ਡਾਟਰ ਸਿਆਣੀ ਆ ਥੋੜ੍ਹੀ ਜਿਹੀ, ਤੇ ਉਹ ਉਹ welcome ਕਰਨ ਦਾ ਸੋਚੀ ਜਾਂਦੀ ਸੀਗੀ ਭਈ ਮੈਂ ਕੀ ਕੀ ਕੰਪਿਊਟਰ ਤੇ ਬਣਾ ਕੇ, ਮੇਰੇ ਹਿਸਾਬ ਨਾਲ ਉਹਨੇ ਪ੍ਰਿੰਟ ਕੱਢਣਾ ਸੀ ਵੀ ਡੈਡੀ ਲਈ ਕੀ ਪ੍ਰਿੰਟ ਕਰਨਾ ਮੈਂ।
ਠੀਕ ਹੈ,
ਉਹ ਜਦੋਂ ਉਹਨੂੰ ਦੱਸਿਆ ਵੀ ਕੁਛ ਵੀ ਵਟਐਵਰ ਜੋ ਵੀ ਜਿਸ ਵੀ ਤਰੀਕੇ ਨਾਲ ਦੱਸਿਆ ਹੋਣਾ, ਉਹ ਬਈ ਉਹ ਚੀਜ਼ ਬਹੁਤ ਔਖੀ ਆ।
ਤਾਂ ਖਤਮ ਹੈ।